ਸਰ ਉਹਦੇ ਵਿੱਚੋਂ ਸਰ ਉਹਦੇ ਵਿੱਚੋਂ ਜਿਹੜੇ ਤਿੰਨ ਲੜਕੇ ਸੀ ਜਿਹੜੇ, ਉਹਨਾਂ ਵਿੱਚੋਂ ਲੈ ਕੇ ਉਸ ਤੋਂ ਬਾਅਦ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਵਾ ਦਿੱਤੇ?
ਜੀ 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 ਉੱਥੇ ਸ਼ੰਕਰ ਜਿਹੜਾ ਲੋਕਲ ਹਸਪੀਟਲ ਹੈ, ਅਸੀਂ ਟਾਈ ਅਪ ਕੀਤਾ ਹੈਲਥ ਡਿਪਾਰਟਮੈਂਟ ਨਾਲ। ਸਿਵਲ ਸਰਜਨ ਸਾਹਿਬ ਨੇ ਇੱਕ ਟੀਮ ਵੀ ਬਣਾਈ ਹੈ ਪ੍ਰੋਪਰ। ਉਹਨਾਂ ਦਾ ਜਿਹੜਾ ਅਹ, ਉਹਨਾਂ ਦੀ ਜਿਹੜੀ ਡੀ ਐਡਿਕਸ਼ਨ ਦੀ ਹੁਣ ਅੱਗੇ ਕਾਰਵਾਈ ਹੋਊਗੀ, ਉਹ ਕਰ ਰਹੇ ਹਾਂ। ਚੋਰੀ ਦੇ ਸੀਗੇ। ਦੋ ਵੱਖ-ਵੱਖ ਜਗ੍ਹਾ ਰੇਡ ਹੋਈਆਂ, ਇੱਕ ਜਗ੍ਹਾ ਚਾਰ ਮੋਟਰਸਾਈਕਲ ਮਿਲੇ ਤੇ ਇੱਕ ਜਗ੍ਹਾ ਦਸ। ਚੌਦਾਂ ਦੇ ਚੌਦਾਂ ਮੋਟਰਸਾਈਕਲ ਚੋਰੀ ਦੇ ਸੀਗੇ, ਉਹ ਅਸੀਂ ਰਿਕਵਰ ਕੀਤੇ। ਇਹ ਤੋਂ ਇਲਾਵਾ ਕੁਝ ਨਸ਼ਾ ਵੀ ਬਰਾਮਦ ਹੋਇਆ, ਜਿਵੇਂ ਕੁਝ ਹੈਰੋਇਨ, ਨਸ਼ੀਲਾ ਪਦਾਰਥ ਤੇ ਕੁਝ ਗੋਲੀਆਂ ਜਿਹੜੀਆਂ ਉੱਥੇ ਉਹ ਯੂਜ਼ ਕਰਦੇ ਸੀਗੇ ਅਹ, ਮੁੰਡਿਆਂ ਨੂੰ ਦੇਣ ਲਈ ਜਿਹੜੇ ਐਡਿਕਟਡ ਹੈਗੇ ਨੇ। ਇਹਦੇ ਵਿੱਚ ਅਸੀਂ ਜਿਹੜਾ ਉਹਦਾ ਮੇਨ ਉੱਥੇ ਕਰਤਾ ਧਰਤਾ ਸੀ, ਜਿਹੜਾ ਉਹ ਸੈਂਟਰ ਨੂੰ ਚਲਾ ਰਿਹਾ ਸੀ, ਕਰਮਜੀਤ ਉਰਫ ਬੱਬੀ। ਇਹ ਫਿਰ
ਰਿਕਵਰੀ ਹੋਈ ਸਰ, ਉਹ ਉਹ ਦੱਸੋ।
ਅਹ ਜਿਵੇਂ ਜੀ ਤੁਹਾਨੂੰ ਪਤਾ ਹੀ ਹੈਗਾ ਕਿ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਤੇ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਲੰਧਰ ਰੂਰਲ ਪੁਲਿਸ ਨੇ ਅਹ, ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ। ਉਹਦੇ ਲੜੀ ਦੇ ਵਿੱਚ ਕੱਲ ਸਦਰ ਨਕੋਦਰ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ। ਜਦੋਂ ਅਸੀਂ ਰੇਡ ਕਰਨ ਗਏ ਤਾਂ ਉੱਥੇ ਸਾਨੂੰ ਇੱਕ ਇਲੀਗਲ ਜਿਹੜਾ ਡਰੱਗ ਡੀ ਐਡਿਕਸ਼ਨ ਸੈਂਟਰ ਉਹ ਦਾ ਪਤਾ ਚੱਲਿਆ, ਜਿਹਦੇ ਉੱਤੇ ਕਾਰਵਾਈ ਕੀਤੀ ਗਈ, ਜਿਹੜਾ ਕਿ ਵਿਦਆਊਟ ਐਨੀ ਕੋਈ ਸਰਕਾਰੀ ਅ, ਮਹਿਕਮੇ ਦੀ ਪਰਮਿਸ਼ਨ ਤੋਂ ਬਗੈਰ ਚੱਲ ਰਿਹਾ ਸੀ। ਉੱਥੇ ਤੇਈ ਬੰਦੇ ਜਿਹੜੇ ਐਡਿਕਸ਼ਨ ਐਡਿਕਟਡ ਸੀਗੇ, ਉਹ ਵੀ ਉਹਨਾਂ ਨੂੰ ਵੀ ਰੈਸਕਿਊ ਕੀਤਾ ਗਿਆ ਤੇ ਸਿਵਲ ਸਰਜਨ ਦੀ ਟੀਮ ਦੇ ਨਾਲ ਅ, ਸਿਵਲ ਹਸਪਤਾਲ ਦਾਖਲ ਕਰਾਇਆ ਗਿਆ ਸ਼ੰਕਰ ਦੇ ਵਿੱਚ। ਇਹ ਤੋਂ ਇਲਾਵਾ ਚੌਦਾਂ ਮੋਟਰਸਾਈਕਲ ਦੋ ਵੱਖ-ਵੱਖ ਜਗ੍ਹਾ ਤੇ ਰੇਡ ਕਰਕੇ ਵੀ ਬਰਾਮਦ ਕੀਤੇ ਗਏ ਜਿਹੜੇ ਚੋਰੀ ਦੇ ਸੀਗੇ, ਤੇ ਇੱਕ ਬੰਦਾ ਜਿਹੜਾ ਉੱਥੇ ਚਲਾ ਰਿਹਾ ਸੀਗਾ ਕਰਮਵੀਰ, ਉਹਨੂੰ ਵੀ ਰਾਉਂਡ ਅਪ ਕਰਕੇ ਅਰੈਸਟ ਕੀਤਾ ਗਿਆ।
ਸਰ, ਕਿੰਨੇ ਟਾਈਮ ਤੋਂ ਅਹ, ਪਤਾ ਲੱਗਿਆ ਕਿੰਨੇ?
ਇਹ ਡੇਢ ਤੋਂ ਦੋ ਮਹੀਨੇ ਤੋਂ ਚੱਲ ਰਿਹਾ ਸੀਗਾ ਜੀ।
ਅੱਛਾ, ਨਾਲ ਕੋਈ ਟਾਈਪਸ ਵਗੈਰਾ, ਕਿਉਂਕਿ ਕਾਫੀ ਟਾਈਮ ਚੱਲ ਰਿਹਾ, ਡੇਢ ਦੋ ਮਹੀਨੇ ਕੋਈ- ਤੇ ਕੋਈ ਨਾ ਕੋਈ ਇਨਫੋਰਮੇਸ਼ਨ ਵਗੈਰਾ ਆਉਂਦੀ ਹੋਏਗੀ ਕਿ ਇਲੀਗਲ ਚੱਲ ਰਿਹਾ।
ਜੀ ਜੀ ਤਾਂ ਹੀ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਸੀਗੀ, ਕਾਸੋ ਅਸੀਂ ਆਪਰੇਸ਼ਨ ਕੀਤਾ ਕੱਲ ਤੇ that is why operation ਕਰਕੇ ਸਾਨੂੰ ਰਿਕਵਰੀ ਬਰਾ ਹੋਈ।
ਸਰ, ਮਾਸਟਰਮਾਈਂਡ ਕੌਣ ਹੈਗਾ ਤੇ ਵਿੱਚ ਨਾਲ ਕੌਣ ਇਨਵੋਲਵ ਹੈਗੇ ਨੇ?
ਇਹਦੇ ਵਿੱਚ ਜਿਹੜਾ ਮੇਨ ਇੱਕ ਲੇਡੀ ਦਾ ਨਾਮ ਫਿਗਰ ਹੋਇਆ ਜੀ, ਰਾਣੋ ਉਹਦਾ ਨਾਮ ਹੈਗਾ। ਪਹਿਲਾਂ ਵੀ ਉਹਦੀ ਅਪਰਾਧਿਕ ਕ੍ਰਿਮੀਨਲ ਹਿਸਟਰੀ ਹੈਗੀ ਹੈ, ਐਨਡੀਪੀਐਸ ਦੇ ਕੇਸਿਸ ਉਸ ਤੇ ਦਰਜ ਹੈਗੇ ਨੇ, ਸੋ ਉਹਦਾ ਨਾਮ ਫਿਗਰ ਆਊਟ ਹੋਇਆ।
ਬੇਸਿਕਲੀ ਕਿੱਥੋਂ ਦੇ ਹੈਗੇ ਤੇ ਐਕਚੁਅਲੀ ਕੀ ਕੰਮ ਕਰਦੇ ਨੇ ਉਹ, ਜਾਂ ਫਿਰ ਇਹੀ ਚੀਜ਼ ਰਨ ਕਰ ਰਹੇ ਨੇ?
ਅਹ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਦੇਖਾਂਗੇ, ਪਰ ਕਾਫੀ ਅਪਰਾਧਿਕ ਮਾਮਲੇ ਹੈਗੇ ਨੇ, ਐਨਡੀਪੀਐਸ ਦੇ ਹੈਗੇ ਨੇ ਤੇ ਏਰੀਆ ਉਹੀ ਬਿਲੋਂਗ ਕਰਦੇ ਨੇ, ਸ਼ੰਕਰ ਜਿਹੜੀ ਹੈਗੀ ਹੈ, ਸ਼ੰਕਰ ਏਰੀਆ ਸਦਰ ਨਕੋਦਰ ਦਾ ਪਿੰਡ ਪੈਂਦਾ ਉੱਥੇ ਹੈ।
ਸਰ, ਜਿੱਦਾਂ ਕਿ ਹੁਣ ਕਾਫੀ ਨਸ਼ਾ ਛੁਡਾ ਕੇਂਦਰ ਕਾਫੀ ਚੱਲ ਰਹੇ ਹੈਗੇ ਨੇ ਤੇ ਉੱਥੇ ਵੀ ਇਹ ਇੱਦਾਂ ਹੀ ਚੱਲਦਾ ਹੈਗਾ ਚੈਕਿੰਗਸ ਵਗੈਰਾ?
ਨਾਲ ਸਰ ਤੇ ਰੈਗੂਲਰ ਚੈਕਿੰਗਸ ਉਹ ਵੀ ਆਪਣੇ?
ਜੀ ਜੀ ਇਹ ਮੈਂ ਜਿਵੇਂ ਤੁਹਾਨੂੰ ਦੱਸਿਆ, ਇਹ ਓਵਰਆਲ ਜਿਹੜਾ ਕੈਂਪੇਨ ਅਗੇਂਸਟ ਡਰੱਗਸ ਹੈਗਾ ਉਹਦਾ ਪਾਰਟ ਹੈਗਾ। ਸਾਡੇ ਕਾਸੋ ਆਪਰੇਸ਼ਨ ਚੱਲ ਰਹੇ ਹੈ, ਜਿਹੜਾ ਕਿ ਤੁਹਾਨੂੰ ਦੱਸਿਆ ਮੰਡ ਏਰੀਆ ਦੇ ਅਲੋਂਗ ਵੀ ਅਸੀਂ ਕਾਫੀ ਲਾਹਣ ਵੀ ਰਿਕਵਰ ਕੀਤੀ ਹੈ, ਤਿੰਨ ਚਾਰ ਦਿਨ ਪਹਿਲਾਂ ਵੀ ਹੋਈ ਹੈ, ਕੱਲ ਵੀ ਸ਼ਾਹਕੋਟ ਦੇ ਏਰੀਆ ਦੇ ਵਿੱਚ ਹੋਈ ਹੈ। ਤੇ ਐਨਡੀਪੀਐਸ ਦੇ ਖਿਲਾਫ ਵੀ ਇਸੇ ਤਰ੍ਹਾਂ ਜਿਹੜੇ ਸਾਡੇ ਕ੍ਰਿਮੀਨਲਸ ਹੈਗੇ ਨੇ, ਉਹਨਾਂ ਦੇ ਖਿਲਾਫ ਸਾਡਾ ਐਕਸ਼ਨ ਜਿਹੜਾ ਹੈਗਾ ਉਹ ਇਸੇ ਤਰ੍ਹਾਂ ਜਾਰੀ ਰਹੇਗਾ।
ਸਰ, ਇਨਵੈਸਟੀਗੇਸ਼ਨ ਇਹ 'ਚ ਹੈ ਕਿ ਜਿਹੜੀ ਮੈਡੀਸਿਨ ਵਗੈਰਾ ਕਿੱਥੋਂ ਲੈ ਕੇ ਆ ਰਹੇ ਸੀ ਜਾਂ ਫਿਰ ਜਿਹੜੀ ਕਿੰਨੇ?
ਉਹ ਅਸੀਂ ਕਰਾਂਗੇ ਜੀ, ਇਨਵੈਸਟੀਗੇਸ਼ਨ ਕਰਾਂਗੇ। ਸਾਨੂੰ ਮੈਡੀਸਿਨਸ ਬਰਾਮਦ ਹੋਈਆਂ ਨੇ, ਸੋ ਅਸੀਂ ਉਹਦੇ ਬੈਕਵਰਡ ਲਿੰਕੇਜਸ ਇਨਵੈਸਟੀਗੇਸ਼ਨ ਲੈ ਕੇ ਆਵਾਂਗੇ।
ਠੀਕ।
ਕਿੰਨੇ ਪੈਸੇ ਲੈਂਦੇ ਸੀਗੇ?